ਅਨਪੜ੍ਹ ਵੀ ਸਮਝ ਜਾਂਦਾ।
ਮੈਂ ਮੈਂ ਕਹਿੰਦਾ ਅਸੀਂ ਤੁਹਾਡੇ ਨਾਲ ਫੋਲੋ ਅਪ ਚ ਆਂਦਾ ਜੀ।
ਅਨਪੜ੍ਹ ਵੀ ਬੰਦਾ ਸਮਝ ਜਾਂਦਾ ਵੀਰੇ, ਆਪਾਂ ਪੜ੍ਹੇ ਲਿਖੇ ਆ।
ਕੀ ਗੱਲ ਹੋਈ ਹੈ? ਕਿਹੜਾ ਕਨੈਕਟ ਕਿਹੜਾ ਹੈ?
ਆਹ ਦੀ ਪਈ ਹੈ ਜੀ।
ਮੈਂ ਕਰਿਆ ਸਰ।
ਹਾਂ, ਕੀ ਗੱਲ ਹੋ ਗਈ?
ਸਰ, ਸਾਡੇ ਕੋਲ ਜਿੰਨੀਆਂ ਸੀਟਾਂ ਸੀ, ਇੰਨੀ ਇੰਨੀ ਸਵਾਰੀ ਬਿਠਾ ਲਈ।
ਯਾਰ ਮੇਰੀ ਗੱਲ ਐ ਨਹੀਂ ਹੁੰਦਾ ਪੁੱਤਰ, ਕਈ ਵਾਰੀ ਸਵੇਰੇ ਸਵੇਰੇ ਆਪਾਂ ਡਿਊਟੀ ਜਾਣਾ ਹੁੰਦਾ, ਹਰ ਇੱਕ ਨੇ ਕਿਸੇ ਕੰਮ ਤੇ ਜਾਣਾ ਹੁੰਦਾ।
ਹੂੰ।
ਸਰ, ਅਸੀਂ ਨਾ ਕੰਮ ਵੀ ਹੁੰਦਾ ਕਿਸੇ ਨੂੰ।
ਮੈਂ- ਮੇਰੀ ਗੱਲ, ਤੇਰੀ ਗੱਲ, ਤੇਰੀ ਗੱਲ ਜਾਇਜ਼ ਹੈ, ਅਸੀਂ ਤੈਨੂੰ ਮਨਾ ਨਹੀਂ ਕਰਦੇ, ਪਰ ਸਵੇਰੇ ਸਵੇਰੇ ਇੰਨਾ ਕੁ ਤਾਂ ਆਪਾਂ ਵੀ ਚੱਲ ਗੁਜ਼ਰ ਕਰ ਲੈਂਦੇ ਹਾਂ ਪੁੱਤਰ।
ਹੂੰ।
ਦੱਸਾਂ ਕੀ ਹੈ ਸਰ, ਸਾਨੂੰ ਹੀ ਸਵਾਰੀ ਹੋਰ ਫਿਰ ਜੇ ਦੋ ਜਣ ਨੂੰ ਚੜਾਣੇ ਨਾ, ਦਸ ਜਣੇ ਹੋਰ, ਉਹ ਕਹਿੰਦੇ ਸਾਨੂੰ ਕਾਹਦੇ ਲੈ ਕੇ ਜਾ ਰਹੇ ਜੀ?
ਮੇਰੀ ਗੱਲ ਗੱਲ ਤਾਂ ਸੁਣ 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 ਸੁਣ, ਤੁਹਾਡਾ ਅੱਜ ਅੱਜ ਹੀ ਹੋਇਆ ਨਾ, ਅੱਜ ਹੀ ਹੋਇਆ, ਇੱਕ ਦਿਨ ਕੋਈ ਗੱਲ ਨਹੀਂ, ਫਿਰ
ਚੱਕਰ ਆ। ਨਹੀਂ ਨਹੀਂ, ਕੱਲ ਤੇ ਹੋਏ, ਕੱਲ ਤੇ ਹੋਏ।
ਅਰੇ
ਕੱਲ ਤੋਂ ਹੋਇਆ ਕੋਈ ਗੱਲ ਨਹੀਂ।
ਕੱਲ ਹੱਥ ਹੱਥ
ਐਡਜਸਟਮੈਂਟ ਕਰੋ, ਅਸੀਂ
ਤੁਸੀਂ ਐਂ
ਵੀ ਜੋੜੇ,
ਤਾਂ
ਕਰੋ, ਬੈਠੋ ਯਾਰ,
ਹੱਥ ਜੋੜਿਆ ਮੈਂ ਵੀ ਦੇਖੋ ਨਾ।
ਕਹਿੰਦੇ ਨਹੀਂ ਤੁਹਾਨੂੰ ਯਾਰ।
ਬੈਠੋ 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 ਜਿਹੜੇ
ਬੈਠੋ ਯਾਰ, ਜਿਹੜੇ ਹੈਗੇ ਨੇ।
ਇਹ ਗੱਡੀ ਸਾਡੇ ਕੋਲ ਫੁੱਲ ਆ ਜੀ,
ਨਾ
ਹਫ਼ਤਾ ਪਹਿਲਾਂ ਹੀ
ਗੱਡੀ ਫੁੱਲ ਆ ਸਾਡੇ ਕੋਲੇ ਗੱਡੀ,
ਕਦੋਂ ਦੀ ਗੱਲ
ਹਫ਼ਤਾ
ਤੁਸੀਂ ਜਾਣਾ ਨਹੀਂ?
ਜਾਂ ਗੱਡੀ
ਹਫ਼ਤਾ ਪਹਿਲਾਂ ਲਿਸਟ
ਨਹੀਂ, ਤੁਸੀਂ ਲਿਜਾਣੀ ਨਹੀਂ, ਫਿਰ ਜੇ ਪਿੱਛੋਂ ਕਿਉਂ ਚੜਾ ਕੇ ਲਿਆਏ ਹੋ ਫਿਰ?
ਕਲੀਅਰ ਆ ਸਾਡੇ। ਸਾ- ਫਾਲਤੂ ਸਵਾਰੀਆਂ ਸਾਡੇ ਕੋਲ ਪਿੱਛੇ ਹੈ ਹੀ ਨਹੀਂ ਸਵਾਰੀ, ਪਟਿਆਲੇ ਤੋਂ ਹੀ ਅਸੀਂ ਸੀਟਾਂ ਰੱਖੀ ਆ ਚੰਡੀਗੜ੍ਹ।
ਸਾ- ਸਾਡੇ ਕੋਲ ਜਿੰਨੀਆਂ ਸੀਟਾਂ ਸੀ ਉਨੀਆਂ ਬਿਠਾ ਕੇ ਲਗਾਏ ਜੀ।
ਓਨੀ ਲੈ ਕੇ ਜਾਓਗੇ ਵੀ
ਹਾਂਜੀ।
ਹਾਂ ਜੀ, ਉਨੀਆਂ ਸਵਾਰੀਆਂ।
ਉਦੋਂ ਵੱਧ ਨਹੀਂ ਲੱਗ ਜਾਣੀਆਂ?
ਨਹੀਂ, ਜਿੰਨੀਆਂ ਸੀਟਾਂ ਜੀ, ਹੁਣ ਸਾਡੇ ਨਾ ਨੋਟਿਸ ਕੱਢ ਕੇ ਲੈ ਗਏ।
ਪਹਿਲਾਂ ਇਹ ਦੱਸੋ, ਜਿੰਨੀਆਂ ਸੀਟਾਂ ਦੇ ਸਾਰੀਆਂ ਸਵਾਰੀਆਂ ਟਿਕਟਾਂ ਉਹਨੀਆਂ ਕੱਟੀਆਂ ਹੋਈਆਂ ਨੇ ਵੀ ਸੀਟਾਂ ਤੇ ਜਿਹੜੇ ਖੜੇ ਉਹਨਾਂ ਦੀ ਨਹੀਂ ਹੈਗੀ?
ਹਾਂਜੀ। ਉਨੀਆਂ ਕੱਟੀਆਂ ਵੇ ਜੀ। ਨਹੀਂ ਨਹੀਂ ਜੀ, ਹੁਣ ਕੋਈ ਨਹੀਂ ਟਿਕਟ ਕੱਟੀ, ਕੋਈ ਨਹੀਂ ਖੜੀ ਜੀ। ਪਟਿਆਲੇ ਤੋਂ ਪੁੱਛ ਲਓ, ਉਨੀਆਂ ਸੀਟਾਂ, ਜਿੰਨੀਆਂ ਸੀਟਾਂ
ਹਾਂ, ਫਿਰ ਤੁਸੀਂ
ਪਟਿਆਲੇ
ਉਨੀਆਂ ਬਿਠਾ
ਤੁਹਾਡੇ ਤੁਹਾਡੇ ਐਮਡੀ ਨਾਲ ਗੱਲ, ਮੈਨੂੰ ਜਿਹੜਾ ਤੁਹਾਡਾ ਹੈਗਾ
ਵੀ ਛੱਡ ਕੇ ਸਾਡੇ।
ਮੈਂ ਮੈਂ ਹੁਣ
ਨਾ।
ਖੜਾ ਲੈ ਕੇ ਜਾ ਰਹੇ ਹਾਂ ਔਰ ਜਿੰਨੀਆਂ ਸੀਟਾਂ ਉਨੀਆਂ ਬਿਠਾਏ ਵੇ ਆ।
ਭਾਈ ਇੱਕ ਮਿੰਟ ਹਟ ਜਾਓ ਤੁਸੀਂ। ਕਨੈਕਟਰ ਤੁਹਾਡੇ ਬਵੰਜਾ ਸੀਟਾਂ ਨੇ, ਮੈਂ ਪੁੱਛ ਰਿਹਾ ਤੁਹਾਨੂੰ।
ਕਿਨੇ ਭਾਈ, ਜਿੰਨੇ ਸੀਟਾਂ ਉਨੀਆਂ ਬਿਠਾਏ ਵੇ ਆਪਾਂ।
ਕਨੈਕਟ ਨੰਬਰ ਕਿੰਨਾ?